ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਟੀ ਟਵੰਟੀ punjabnews, ਮੈਂ ਹਾਂ Makhan Singh Ubha. ਅੱਜ ਅਸੀਂ ਗੱਲ ਕਰਦੇ ਹਾਂ ਵਪਾਰੀ ਵਰਗ ਦੀ, ਖਾਸ ਕਰਕੇ ਖਬਰ ਜੁੜੀ ਆ ਜਿਹੜੀ ਅੱਜ ਆੜ੍ਹਤੀਆਂ ਦੇ ਨਾਲ, ਆੜ੍ਹਤੀਆਂ ਅਤੇ ਸਰਕਾਰ ਦੇ ਨਾਲ। ਭਗਵੰਤ ਮਾਨ ਦੀ ਸਰਕਾਰ ਨੂੰ ਲੱਖਾਂ ਜਿਹੜਾ ਕਰੋੜਾਂ ਦਾ ਜਿਹੜਾ choona ਲਗਾਇਆ ਜਾ ਰਿਹਾ ਹੈਗਾ ਆੜ੍ਹਤੀਆਂ ਵੱਲੋਂ। ਹੁਣ ਤੁਸੀਂ ਕਹੋਗੇ ਕਿ ਇਹ choona ਕਿਵੇਂ ਲਗਾਇਆ ਜਾ ਰਿਹਾ? ਅਸੀਂ ਦੱਸਦੇ ਹਾਂ ਕਿ ਜਿਹੜੇ ਵੀ ਆੜ੍ਹਤੀਆਂ ਵੱਲੋਂ ਜਾਂ ਵਪਾਰੀਆਂ ਵੱਲੋਂ ਕਹਿ ਦਈਏ ਤੇ ਇੱਕ ਜ਼ਿੰਮੇਵਾਰੀ ਬਣਦੀ ਆ ਮੰਡੀਕਰਨ ਬੋਰਡ ਦੀ ਕਿ ਜਿਹੜੀਆਂ ਹੁਣ ਝੋਨਾ ਦਾ ਸੀਜ਼ਨ ਲੰਘ ਕੇ ਗਿਆ, ਝੋਨੇ ਦੇ ਸੀਜ਼ਨ ਦੇ ਵਿੱਚ ਜਿਹੜੀਆਂ ਇੱਕ ਮਾਰਕਾ ਲੱਗਦਾ ਗਾ ਬੋਰੀ ਦੇ ਉੱਪਰ, ਬਾਰਦਾਨੇ ਦੇ ਉੱਪਰ ਇੱਕ ਆੜ੍ਹਤੀਏ ਵੱਲੋਂ ਜਿਹੜੀ ਹੈਗੀ ਆ ਉਹਦਾ ਇੱਕ ਬਾਰਦਾਨੇ ਉੱਤੇ ਮਾਰਕਾ ਲੱਗਦਾ ਗਾ। ਆੜ੍ਹਤੀ ਨੂੰ ਪ੍ਰਤੀ ਬੋਰੀ ਪੰਜਾਹ ਜਾਂ ਸੱਠ ਪੈਸੇ ਮਿਲਦੀ ਆ। ਪਰ ਜਿਹੜਾ ਐਤਕੀ ਸਭ ਤੋਂ ਵੱਡਾ ਮਾਨਸਾ ਜ਼ਿਲ੍ਹੇ ਦੇ ਵਿੱਚ ਆਪਾਂ ਕਹਿ ਲਈਏ ਕਿ ਕਰੀਬ ਜਿਹੜਾ ਹੈਗਾ ਗਾ ਪੰਜਾਹ ਲੱਖ ਦੇ ਉੱਪਰ ਜਿਹੜਾ ਝੋਨਾ ਪਾਰ ਕਰ ਕਰ ਗਿਆ। ਪੰਜਾਹ ਲੱਖ ਟਨ ਦੇ ਕਰੀਬ ਮਾਨਸਾ ਦੇ ਵਿੱਚ ਝੋਨਾ ਜਿਹੜਾ ਵੱਖ-ਵੱਖ ਜਿਹੜਾ ਹੈਗਾ ਗਾ ਸੈਲਰ ਮਾਲਕਾਂ ਨੇ ਖਰੀਦਿਆ ਹੈਗਾ ਗਾ। ਅੱਗੇ ਇਹ ਜਿਹੜੀਆਂ ਹੈਗੀਆਂ ਨੇ ਸਾਰੀ ਜਿਹੜਾ ਝੋਨਾ ਗਾ ਸਰਕਾਰ ਥਰੂ ਅੱਗੇ ਜਾਣਾ ਗਾ, ਕੇਂਦਰ ਸਰਕਾਰ ਤੱਕ ਜਾਣਾ ਗਾ। ਪੰਜਾਬ ਸਰਕਾਰ ਦਾ ਇਹਦੇ ਵਿੱਚ ਪੰਜਾਬ ਸਰਕਾਰ ਨੂੰ ਆੜ੍ਹਤੀਆ ਵਰਗ ਨੇ ਕਰੋੜਾਂ ਰੁਪਈਆਂ ਦਾ ਇਹਦੇ ਵਿੱਚ choona ਲਗਾ ਲਿਆ, ਕਿਉਂਕਿ ਕਿਸੇ ਬੋਰੀ ਉੱਤੇ ਵੀ ਅਸੀਂ ਸਾਰਿਆਂ ਦੀ ਪੜਤਾਲ ਕਰ ਚੁੱਕੀ ਆ। ਪਹਿਲਾਂ ਮੰਡੀ ਵਿੱਚ ਜਾ ਕੇ ਵੀ ਦੇਖਿਆ, ਸੈਲਰਾਂ ਵਿੱਚ ਵੀ, ਵੱਖ-ਵੱਖ ਸੈਲਰਾਂ ਵਿੱਚ ਜਾ ਕੇ ਦੇਖਿਆ ਕਿ ਅਸੀਂ ਜਿਹੜੀ ਹੈਗੀ ਸਾਰੀ ਪੜਤਾਲ ਕਰ ਚੁੱਕੇ ਹਾਂ, ਬੋਰੀਆਂ ਦੇਖੀਆਂ ਨੇ, ਕਿਸੇ ਵੀ ਬੋਰੀ ਉੱਪਰ ਕਿਸੇ ਵੀ ਆੜ੍ਹਤੀਏ ਦਾ ਜਿਹੜਾ ਹੈਗਾ ਗਾ ਉਹ ਮਾਰਕਾ ਨਹੀਂ ਲੱਗਿਆ। ਕਿਉਂਕਿ ਜੇਕਰ ਇਹ ਆੜ੍ਹਤੀਏ ਮਾਰਕਾ ਲਾਉਂਦੇ ਆ ਆਪਦਾ ਤਾਂ ਇਹਨਾਂ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ ਕੱਲ੍ਹ ਨੂੰ ਸਰਕਾਰ ਨੂੰ ਜਾਂ ਕਿਸੇ ਹੋਰ ਨੂੰ, ਕੰਪਨੀ ਨੂੰ ਜਿਹੜੇ ਹੈਗਾ ਗਾ ਝੋਨਾ ਜਿਹੜਾ ਚੌਲ ਨੇ ਉਹ ਬੋਰੀਆਂ ਦੇ ਰਾਹੀਂ ਵਿੱਚ ਜਾਂਦਾ ਗਾ। ਜੇਕਰ ਉਹ ਬੋਰੀਆਂ ਦੇ ਵਿੱਚ ਝੋਨਾ ਜਿਹੜਾ ਖਰਾਬ ਨਿਕਲਦਾ ਗਾ ਤਾਂ ਉਹਦੀ ਆੜ੍ਹਤੀ ਦੀ ਜ਼ਿੰਮੇਵਾਰੀ ਹੁੰਦੀ ਆ। ਪਰ ਇਸ ਵਾਰ ਹੋਇਆ ਕੀ ਆ, ਸਭ ਤੋਂ ਵੱਡੀ ਜਿਹੜੀ ਖਬਰ ਆ ਇਹ ਆਈ ਆ ਕਿ ਅਸੀਂ ਦੇਖਿਆ ਵੱਖ-ਵੱਖ ਸੈਲਰਾਂ ਵਿੱਚ ਜਾ ਕੇ ਵੀ ਦੇਖਿਆ ਗਾ, ਜਿਹੜਾ ਬਾਰਦਾਨੇ ਉੱਤੇ ਬੋਰੀਆਂ ਉੱਤੇ ਆੜ੍ਹਤੀਆਂ ਦੇ ਵੱਲੋਂ ਕੋਈ ਵੀ ਸਟੈਂਪ ਵਗੈਰਾ ਕੋਈ ਵੀ ਜਿਹੜਾ ਮਾਰਕਾ ਆਪਦਾ ਨਹੀਂ ਲਗਾਇਆ ਗਿਆ। ਇਹ ਇੱਕ ਪੰਜਾਬ ਸਰਕਾਰ ਨੂੰ ਆਪਾਂ ਕਹਿ ਦਈਏ ਕਿ ਕਰੋੜਾਂ ਰੁਪਈਆਂ ਦਾ ਇਸ ਵੇਲੇ ਆੜ੍ਹਤੀਆਂ ਨੇ choona ਲਗਾ ਦਿੱਤਾ ਹੈ। ਤੁਸੀਂ ਇਹ ਜਿਹੜੀ ਖਬਰ ਆ ਹਾਲੇ ਤੱਕ ਕਿਸੇ ਚੈਨਲ, ਕਿਸੇ ਅਖਬਾਰ ਜਾਂ ਕਿਸੇ ਅਦਾਰੇ ਵੱਲੋਂ ਨਹੀਂ ਚਲਾਈ ਗਈ। ਅਸੀਂ ਇਸ ਗੱਲ ਦੀ ਅਸੀਂ ਪੁਸ਼ਟੀ ਕੀਤੀ ਆ ਜਾ ਕੇ ਸੈਲਰ ਮਾਲਕਾਂ ਦੇ ਨਾਲ ਅਤੇ ਉਹਨਾਂ ਦੀ ਜਾ ਕੇ ਜਿਹੜੀਆਂ ਬੋਰੀਆਂ ਨੇ ਉਹ ਵੀ ਚੈੱਕ ਕੀਤੀਆਂ ਨੇ, ਕਿਸੇ ਵੀ ਆੜ੍ਹਤੀਆਂ ਵੱਲੋਂ ਜਿਹੜਾ ਮਾਰਕਾ ਹੈਗਾ ਉਹ ਨਹੀਂ ਲਗਾਇਆ ਗਿਆ। ਇਸ ਕਰਕੇ ਜੇਕਰ ਉਹਨਾਂ ਨੂੰ ਜਿਹੜੀ ਸੱਠ ਪਰਸੈਂਟ ਜਿਹੜਾ ਗਾ ਹੈਗਾ ਗਾ ਬੋਰੀਆਂ ਮਗਰ ਸਰਕਾਰ ਨੂੰ ਜਿਹੜਾ ਜਾਣਾ ਸੀ, ਉਹ ਆੜ੍ਹਤੀਆਂ ਵੱਲੋਂ ਐਤਕੀ ਮਾਰਕਾ ਨਾ ਲਗਾ ਕੇ ਲੱਖਾਂ ਕਰੋੜਾਂ ਦਾ ਜਿਹੜਾ ਕੱਪ ਘਪਲਾ ਗਾ ਉਹ ਸਰਕਾਰ ਦੇ ਨਾਲ ਕੀਤਾ ਜਾ ਰਿਹਾ। ਹੁਣ ਦੇਖਦੇ ਹਾਂ ਕਿ ਸਰਕਾਰ ਇਸ 'ਤੇ ਕੀ ਐਕਸ਼ਨ ਲੈਂਦੀ ਆ, ਕੀ ਜਿਹੜਾ ਹੈਗਾ ਗਾ ਕਿ ਬੋਰੀਆਂ ਨੂੰ ਜਾ ਕੇ ਚੈੱਕ ਕਰਦੀ ਆ, ਕੀ ਦੇਖਦੀ ਆ ਕਿ ਕਿੰਨੀਆਂ ਬੋਰੀਆਂ 'ਤੇ ਮਾਰਕਾ ਲੱਗਿਆ, ਕਿਸ ਕਿਸ ਜਿਹੜਾ ਆੜ੍ਹਤੀਆਂ ਵੱਲੋਂ ਜਾਂ ਮੰਡੀਕਰਨ ਵੱਲੋਂ ਕਿਉਂ ਨਹੀਂ ਲਗਾਇਆ ਗਿਆ। ਇਹ ਇੱਕ ਜਾਂਚ ਦਾ ਵਿਸ਼ਾ ਹੈਗਾਗਾ। ਤੁਸੀਂ ਦੇਖਦੇ ਰਹੋ ਟੀ ਟਵੰਟੀ punjabnews, ਮੈਂ ਹਾਂ Makhan Singh Ubha.